ਹਾਂਜੀ, ਨੇਤਰਾ ਕੰਪਨੀ ਦਾ ਆਪਣੇ ਕੋਲ ਫੈਂਸੀ ਪਾਰਟੀ ਵੇਅਰ ਸੂਟ ਆ ਚੁੱਕੀ ਫੋਟੋ ਵਾਲਾ। ਚਾਰ ਇਹਦੇ ਵਿੱਚ ਕਲਰ ਨੇ। ਜਿਹੜੀਆਂ ਮੇਰੀ ਭੈਣਾਂ ਵਰਕ ਵਾਲਾ ਸੂਟ ਨਹੀਂ ਪਾਉਂਦੀਆਂ ਜੀ, ਉਹਨਾਂ ਵਾਸਤੇ ਬਹੁਤ ਹੀ ਵਧੀਆ ਸੂਟ ਆ ਜੀ, ਫੁੱਲ ਪਾਰਟੀ ਵੇਅਰ ਸੂਟ ਹੈ ਜੀ। ਚਾਰ ਇਹਦੇ ਵਿੱਚ ਕਲਰ ਨੇ, ਤੁਹਾਨੂੰ ਆਪਾਂ ਇੱਕ ਕਲਰ ਓਪਨ ਕਰਕੇ ਦਿਖਾਉਣੇ ਆ ਜੀ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਜੀ, ਬਹੁਤ ਡੀਪ ਵਰਕ ਹੋਇਆ ਜੀ। ਚੈੱਕ ਕਰੋ ਜੀ, ਇਹ ਵਰਕ ਹੋਇਆ ਸਾਰਾ ਬਹੁਤ ਹੀ ਡੀਪ ਜੀ। ਆ ਚੈੱਕ ਕਰੋ, ਪੂਰਾ ਫੁੱਲ ਹੈਵੀ ਵਰਕ ਹੋਇਆ ਹੋਇਆ ਜੀ। ਇਹ ਪਾਰਟੀ ਵੇਅਰ ਸੂਟ ਆ ਜੀ ਨੇਤਰਾ ਕੰਪਨੀ ਦਾ। ਇਹ ਫਰੰਟ ਆ ਗਿਆ ਜੀ, ਘੇਰ ਉੱਪਰ ਆਊਗਾ, ਇਹ ਗਲੇ ਉੱਪਰ ਆਉਣਾ ਜੀ, ਤੇ ਇਹ ਸਾਈਡ ਤੇ ਦਿੱਤੇ ਨੇ ਇਹਦੇ ਬਾਜੂ ਜੀ, ਇਹ ਬਾਜੂ ਆ ਗਏ ਜੀ। ਪੂਰਾ ਸੋਹਣਾ ਫੁੱਲ ਪਾਰਟੀ ਵੇਅਰ ਸੂਟ ਆ ਜੀ ਨੇਤਰਾ ਕੰਪਨੀ ਦਾ, ਨਾਲ ਬਾਟਮ ਦੇ ਉੱਪਰ ਹੀ ਵਰਕ ਕੀਤਾ ਹੋਇਆ ਜੀ। ਲਓ ਚੈੱਕ ਕਰੋ, ਇਹ ਚੀਜ਼ ਬਾਟਮ ਦੇ ਉੱਪਰ ਆਊ, ਮੂਹਰੀ ਦੇ ਉੱਪਰ, ਜਿਵੇਂ ਫੋਟੋ ਦੇ ਉੱਪਰ ਤੁਹਾਨੂੰ ਦਿਖਾਇਆ ਹੋਇਆ ਜੀ, ਇਸ ਤਰ੍ਹਾਂ ਇਹ ਮਤਲਬ ਮੂਹਰੀ ਦੇ ਉੱਪਰ ਬਣਨੀ ਹੈ ਜੀ। ਨਾਲ ਦੁਪੱਟਾ ਦਿੱਤਾ ਹੋਇਆ ਜੀ। ਪੂਰਾ ਸ਼ਾਨਦਾਰ ਪੀਸ ਆ ਜੀ, ਫੁੱਲ ਪਾਰਟੀ ਵੇਅਰ ਜੀ। ਜਿਹੜੀਆਂ ਮੇਰੇ ਭੈਣਾਂ ਵਰਕ ਵਾਲੇ ਸੂਟ ਨਹੀਂ ਪਾਉਂਦੇ ਜੀ, ਉਹਨਾਂ ਵਾਸਤੇ ਬਹੁਤ ਹੀ ਵਧੀਆ ਸੂਟ ਆਗਾ ਨੇਤਰਾ ਕੰਪਨੀ ਦਾ ਪਾਰਟੀ ਵੇਅਰ ਸੂਟ ਅਠਾਰਾਂ ਸੌ ਪੰਜਾਹ ਦਾ ਜੀ। ਚਾਰ ਇਹਦੇ ਵਿੱਚ ਇੱਕ ਤਿਆਰ ਕਲਰ ਦਿੱਤੇ ਨੇ। ਦੇਖੋ ਜੀ, ਅਠਾਰਾਂ ਸੌ ਪੰਜਾਹ ਦਾ ਸੂਟ ਜੀ, ਚਾਰ ਇਹਦੇ ਵਿੱਚ ਕਲਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਪੰਜਾਹ ਰੁਪਏ ਪਰ ਸੂਟ ਸ਼ਿਪਿੰਗ ਆ ਜੀ। ਚਾਰ ਕਲਰ ਨੇ, ਚਾਰ ਹੀ ਕਲਰ ਪੂਰੇ ਸ਼ਾਨਦਾਰ ਨੇ ਜੀ। ਅਠਾਰਾਂ ਸੌ ਪੰਜਾਹ ਦਾ ਸੂਟ, ਪੰਜਾਹ ਰੁਪਏ ਪਰ ਸੂਟ ਸ਼ਿਪਿੰਗ ਆ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ।